ਦੇਖ ਰਹੇ ਹਾਂ ਸਾਰਾ ਦੀਵਾਰਾਂ ਕੱਢ ਰਹੀ ਹੈ, ਨੁਕਸਾਨ ਗੱਟੇ ਕਰ ਰਹੇ ਹਾਂ। ਬੈਗ ਵਗੈਰਾ ਜਿਹੜੇ ਉਹ ਖਲ ਵਗੈਰਾ ਪਈ ਸੀ ਫੀਡ, ਉਹ ਦੀਵਾਰ ਨਾਲ ਇੱਕ ਹੋਣ ਜਾਣ ਦੇ ਕਾਰਨ ਸਾਂਝੀ ਦੇ ਨਾਲ ਉਹ ਸਾਰੀ ਇੱਧਰ ਹੀਟ ਹੋ ਗਈ। ਪਲਾਸਟਿਕ ਦੇ ਬੈਗ ਸੀ ਜਿਹੜੇ ਫੀਡ ਦੇ, ਇਹ ਸਾਰੇ ਸੜ ਗਏ ਨੇ।
चार बजे मैंने पता लगा, फोन आया था, बारदाने खाली बारदाने बीस बीस बाईस लाख का नुकसान है।
ਸਾਢੇ ਚਾਰ ਵਜੇ ਆ ਕੇ ਸਾਂਭਿਆ ਸਵੇਰੇ ਜੀ। ਤੋਂ ਬਹੁਤ ਭਾਂਬੜ ਜਿਹਾ ਮੱਚਿਆ ਹੋਇਆ ਸੀ, ਬੁਰਾ ਹਾਲ ਸੀ, ਸਾਰਾ ਕੁਛ ਹੀ ਜਲ ਕੇ ਰਾਖ ਹੋ ਗਿਆ।
ਇਹ ਹਾਲੇ ਦੇਖ ਰਹੇ ਹਾਂ ਸਾਰਾ ਦੀਵਾਰਾਂ ਕੱਢ ਰਹੀ ਹੈ, ਨੁਕਸਾਨ ਗੱਟੇ ਕਰ ਰਹੇ ਹਾਂ।
ਅੱਛਾ ਜੀ।
ਬੈਗ ਵਗੈਰਾ ਜਿਹੜੇ ਉਹ ਖਲ ਵਗੈਰਾ ਪਈ ਸੀ ਫੀਡ, ਉਹ ਦੀਵਾਰ ਨਾਲ ਇੱਕ ਹੋਣ ਜਾਣ ਦੇ ਕਾਰਨ ਸਾਂਝੀ ਦੇ ਨਾਲ ਉਹ ਸਾਰੀ ਇੱਧਰ ਹੀਟ ਹੋ ਗਈ।
ਠੀਕ ਹੈ।
ਪਲਾਸਟਿਕ ਦੇ ਬੈਗ ਸੀ ਜਿਹੜੇ ਫੀਡ ਦੇ, ਇਹ ਸਾਰੇ ਸੜ ਗਏ ਨੇ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਤਾਂ ਹਾਲੇ ਵੀ ਡੇਢ ਕੁ ਪੌਣੇ ਦੋ ਲੱਖ ਦੇ ਨਜ਼ਦੀਕ ਨੁਕਸਾਨ ਹੈ। ਹੋਰ ਵੀ ਕਰ ਰਹੇ ਨੇ, ਦੇਖ ਰਹੇ ਬੈਗ ਲੇਬਰ ਵਾਲੇ ਬੁਲਾ ਕੇ ਨਾ।
ਅੱਛਾ, ਠੀਕ ਠੀਕ ਹੈ ਜੀ।
मर गया।
ਇਹ ਤੁਹਾਡਾ ਗੋਦਾਮ?
हाँ जी, हाँ जी।
ਕਦੋਂ ਪਤਾ ਲੱਗਿਆ ਇਹ ਅੱਗ ਬਾਰੇ ਤੁਹਾਨੂੰ?
साढ़े चार बजे मैंने पता लगा, फोन आया था।
हाँ, कि क्या इसमें रखा क्या हुआ था?
बारदाने खाली बारदाने बीस बीस बाईस लाख का नुकसान है।
कितना को नुकसान हुआ ये? अच्छा, नया था या पुराना था बारदाना?
नामा पुराना सारे थे।
अच्छा, कोई कारण पता लगा आग लगने का?
कोई कारण नहीं।
ਇਹ ਗੋਦਾਮ ਤੁਹਾਡਾ ਹੀ?
ਨਹੀਂ, ਇਹ ਆਪਣੇ ਪੜੋਸੀ ਹੈਗੇ ਸੀ, ਉਹਨਾਂ ਦਾ ਜੀ।
ਠੀਕ ਹੈ ਜੀ। ਕੋਈ ਪਤਾ ਲੱਗਿਆ ਅੱਗ ਵਗੈਰਾ ਕ- ਕਿਵੇਂ ਲੱਗੀ ਸੀ?
ਨਹੀਂ, ਕੋਈ ਪਤਾ ਨਹੀਂ ਲੱਗਿਆ ਹਲੇ ਤੱਕ ਜੀ।
ਠੀਕ ਹੈ। ਕਿੰਨੀ ਦੇਰ ਦੀ ਲੱਗੀ ਹੋਈ ਅੱਗ ਇਹ?
ਇਹ ਕੋਈ ਆਈਡੀਆ, ਅਸੀਂ ਸਾਢੇ ਚਾਰ ਵਜੇ ਆ ਕੇ ਸਾਂਭਿਆ ਸਵੇਰੇ ਜੀ।
ਠੀਕ ਹੈ।
ਉਦੋਂ ਬਹੁਤ ਭਾਂਬੜ ਜਿਹਾ ਮੱਚਿਆ ਹੋਇਆ ਸੀ ਇੱਥੇ, ਬੜਾ ਬੁਰਾ ਹਾਲ ਸੀ, ਸਾਰਾ ਕੁਛ ਹੀ ਜਲ ਕੇ ਰਾਖ ਹੋ ਗਿਆ।
ਠੀਕ ਹੈ। ਠੀਕ ਹੈ।
ਉਹ ਤੁਸੀਂ ਵੇਖ ਹੀ ਸਕਦੇ ਹੋ।
ਠੀਕ ਹੈ। ਅੱਛਾ ਜੀ।
ਤੇ ਉਹ ਆਏਗੀ ਤੇ ਇਹਦਾ ਜਿਹੜਾ ਜਲਦਾ ਪਿਆ, ਅੱਗੇ ਬਲਦਾ ਪਿਆ ਮਾਲ ਮਟੀਰੀਅਲ ਬਾਹਰ ਕੱਢਿਆ ਜਾਏਗਾ ਜੀ।
ਠੀਕ ਹੈ ਜੀ।
ਹਾਂਜੀ।
ਉਵੇਂ ਮਤਲਬ ਅੱਗੇ ਨਹੀਂ ਜਾ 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 ਠੀਕ
ਹਾਂਜੀ, ਅੱਗੇ ਨਹੀਂ ਜਾਇਆ ਜਾਣਾ।
ਦੇਖ ਰਹੇ ਹਾਂ ਸਾਰਾ ਦੀਵਾਰਾਂ ਕੱਢ ਰਹੀ ਹੈ, ਨੁਕਸਾਨ ਗੱਟੇ ਕਰ ਰਹੇ ਹਾਂ। ਬੈਗ ਵਗੈਰਾ ਜਿਹੜੇ ਉਹ ਖਲ ਵਗੈਰਾ ਪਈ ਸੀ ਫੀਡ, ਉਹ ਦੀਵਾਰ ਨਾਲ ਇੱਕ ਹੋਣ ਜਾਣ ਦੇ ਕਾਰਨ ਸਾਂਝੀ ਦੇ ਨਾਲ ਉਹ ਸਾਰੀ ਇੱਧਰ ਹੀਟ ਹੋ ਗਈ। ਪਲਾਸਟਿਕ ਦੇ ਬੈਗ ਸੀ ਜਿਹੜੇ ਫੀਡ ਦੇ, ਇਹ ਸਾਰੇ ਸੜ ਗਏ ਨੇ।
चार बजे मैंने पता लगा, फोन आया था, बारदाने खाली बारदाने बीस बीस बाईस लाख का नुकसान है।
ਥਾ
ਸਾਢੇ ਚਾਰ ਵਜੇ ਆ ਕੇ ਸਾਂਭਿਆ ਸਵੇਰੇ ਜੀ। ਤੋਂ ਬਹੁਤ ਭਾਂਬੜ ਜਿਹਾ ਮੱਚਿਆ ਹੋਇਆ ਸੀ, ਬੁਰਾ ਹਾਲ ਸੀ, ਸਾਰਾ ਕੁਛ ਹੀ ਜਲ ਕੇ ਰਾਖ ਹੋ ਗਿਆ।
ਇਹ ਹਾਲੇ ਦੇਖ ਰਹੇ ਹਾਂ ਸਾਰਾ ਦੀਵਾਰਾਂ ਕੱਢ ਰਹੀ ਹੈ, ਨੁਕਸਾਨ ਗੱਟੇ ਕਰ ਰਹੇ ਹਾਂ।
ਅੱਛਾ ਜੀ।
ਬੈਗ ਵਗੈਰਾ ਜਿਹੜੇ ਉਹ ਖਲ ਵਗੈਰਾ ਪਈ ਸੀ ਫੀਡ, ਉਹ ਦੀਵਾਰ ਨਾਲ ਇੱਕ ਹੋਣ ਜਾਣ ਦੇ ਕਾਰਨ ਸਾਂਝੀ ਦੇ ਨਾਲ ਉਹ ਸਾਰੀ ਇੱਧਰ ਹੀਟ ਹੋ ਗਈ।
ਠੀਕ ਹੈ।
ਪਲਾਸਟਿਕ ਦੇ ਬੈਗ ਸੀ ਜਿਹੜੇ ਫੀਡ ਦੇ, ਇਹ ਸਾਰੇ ਸੜ ਗਏ ਨੇ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਤਾਂ ਹਾਲੇ ਵੀ ਡੇਢ ਕੁ ਪੌਣੇ ਦੋ ਲੱਖ ਦੇ ਨਜ਼ਦੀਕ ਨੁਕਸਾਨ ਹੈ। ਹੋਰ ਵੀ ਕਰ ਰਹੇ ਨੇ, ਦੇਖ ਰਹੇ ਬੈਗ ਲੇਬਰ ਵਾਲੇ ਬੁਲਾ ਕੇ ਨਾ।
ਅੱਛਾ, ਠੀਕ ਠੀਕ ਹੈ ਜੀ।
मर गया।
ਇਹ ਤੁਹਾਡਾ ਗੋਦਾਮ?
हाँ जी, हाँ जी।
ਕਦੋਂ ਪਤਾ ਲੱਗਿਆ ਇਹ ਅੱਗ ਬਾਰੇ ਤੁਹਾਨੂੰ?
साढ़े चार बजे मैंने पता लगा, फोन आया था।
हाँ, कि क्या इसमें रखा क्या हुआ था?
बारदाने खाली बारदाने का।
कितना को नुकसान हुआ ये?
बीस बीस बाईस लाख का नुकसान है।
अच्छा, नया था या पुराना था बारदाना?
नामा पुराना सारे था सही है,
अच्छा, कोई कारण पता लगा आग लगने का?
कोई कारण नहीं।
ਇਹ ਗੋਦਾਮ ਤੁਹਾਡਾ ਹੀ?
ਨਹੀਂ, ਇਹ ਆਪਣੇ ਪੜੋਸੀ ਹੈਗੇ ਸੀ, ਉਹਨਾਂ ਦਾ ਹੀ ਸੀ।
ਠੀਕ ਹੈ ਜੀ। ਕੋਈ ਪਤਾ ਲੱਗਿਆ ਅੱਗ ਵਗੈਰਾ ਕ- ਕਿਵੇਂ ਲੱਗੀ ਸੀ?
ਨਹੀਂ, ਕੋਈ ਪਤਾ ਨਹੀਂ ਲੱਗਿਆ ਹਲੇ ਤੱਕ ਜੀ।
ਠੀਕ ਹੈ। ਕਿੰਨੀ ਦੇਰ ਦੀ ਲੱਗੀ ਹੋਈ ਅੱਗ ਇਹ?
ਇਹ ਕੋਈ ਆਈਡੀਆ, ਅਸੀਂ ਸਾਢੇ ਚਾਰ ਵਜੇ ਆ ਕੇ ਸਾਂਭਿਆ ਸਵੇਰੇ ਜੀ।
ਠੀਕ ਹੈ,
ਉਦੋਂ ਬਹੁਤ ਭਾਂਬੜ ਜਿਹਾ ਮੱਚਿਆ ਹੋਇਆ ਸੀ ਉੱਥੇ, ਬੜਾ ਬੁਰਾ ਹਾਲ ਸੀ, ਸਾਰਾ ਕੁਛ ਹੀ ਜਲ ਕੇ ਰਾਖ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਤੁਸੀਂ ਵੇਖ ਹੀ ਸਕਦੇ ਹੋ।
ਅੱਛਾ ਜੀ,
ਤੇ ਉਹ ਆਏਗੀ ਤੇ ਇਹਦਾ ਜਿਹੜਾ ਜਲਦਾ ਪਿਆ ਅੱਗੇ ਬਲਦਾ ਪਿਆ ਮਾਲ ਮਟੀਰੀਅਲ ਬਾਹਰ ਕੱਢਿਆ ਜਾਏਗਾ ਜੀ।
ਠੀਕ ਹੈ ਜੀ।
ਹਾਂਜੀ
ਉਵੇਂ ਮਤਲਬ ਅੱਗੇ ਨਹੀਂ ਜਾ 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 ਠੀਕ
ਹਾਂਜੀ, ਅੱਗੇ ਨਹੀਂ ਜਾਇਆ ਜਾਣਾ।
ਦੇਖ ਰਹੇ ਹਾਂ ਸਾਰਾ ਦੀਵਾਰਾਂ ਕਰ ਰਹੇ ਹਾਂ, ਨੁਕਸਾਨ ਗੱਟੇ ਕਰ ਰਹੇ ਹਾਂ। ਬੈਗ ਵਗੈਰਾ ਜਿਹੜੇ ਉਹ ਖਲ ਵਗੈਰਾ ਪਈ ਸੀ ਫੀਡ, ਉਹ ਦੀਵਾਰ ਨਾਲ ਇੱਕ ਹੋਣ ਜਾਣ ਦੇ ਕਾਰਨ ਸਾਂਝੀ ਦੇ ਉਹ ਸਾਰੀ ਇੱਧਰ ਹੀਟ ਹੋ ਗਈ। ਪਲਾਸਟਿਕ ਦੇ ਬੈਗ ਸੀ ਜਿਹੜੇ ਫੀਡ ਦੇ, ਇਹ ਸਾਰੇ ਸੜ ਗਏ ਨੇ।
चार बजे मैंने पता लगा, फोन आया था, बारदाने खाली बारदाने का बीस बीस बाईस लाख का नुकसान है।
ਸਾਢੇ ਚਾਰ ਵਜੇ ਆ ਕੇ ਸਾਂਭਿਆ ਸਵੇਰੇ ਜੀ। ਉਹ ਬਹੁਤ ਭਾਂਬੜ ਜਿਹਾ ਮੱਚਿਆ ਹੋਇਆ ਸੀ, ਬੁਰਾ ਹਾਲ ਸੀ, ਸਾਰਾ ਕੁਛ ਹੀ ਜਲ ਕੇ ਰਾਖ ਹੋ ਗਿਆ।
ਇਹ ਹਾਲੇ ਦੇਖ ਰਹੇ ਹਾਂ ਸਾਰਾ ਦੀਵਾਰਾਂ ਕਰ ਰਹੇ ਹਾਂ, ਨੁਕਸਾਨ ਗੱਟੇ ਕਰ ਰਹੇ ਹਾਂ।
ਅੱਛਾ ਜੀ,
ਬੈਗ ਵਗੈਰਾ ਜਿਹੜੇ ਉਹ ਖਲ ਵਗੈਰਾ ਪਈ ਸੀ ਫੀਡ, ਉਹ ਦੀਵਾਰ ਨਾਲ ਇੱਕ ਹੋਣ ਜਾਣ ਦੇ ਕਾਰਨ ਸਾਂਝੀ ਦੇ ਉਹ ਸਾਰੀ ਇੱਧਰ ਹੀਟ ਹੋ ਗਈ।
ਠੀਕ ਹੈ।
ਪਲਾਸਟਿਕ ਦੇ ਬੈਗ ਸੀ ਜਿਹੜੇ ਫੀਡ ਦੇ, ਇਹ ਸਾਰੇ ਸੜ ਗਏ ਨੇ ਜੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਤਾਂ ਹਾਲੇ ਵੀ ਡੇਢ ਕੁ ਪੌਣੇ ਦੋ ਲੱਖ ਦੇ ਨਜ਼ਦੀਕ ਨੁਕਸਾਨ ਹੈ। ਹੋਰ ਹੀ ਕਰ ਰਹੇ ਨੇ, ਦੇਖ ਰਹੇ ਬੈਗ ਲੇਬਰ ਵਾਲੇ ਬੁਲਾ ਕੇ ਨਾ।
ਅੱਛਾ, ਠੀਕ ਠੀਕ ਹੈ ਜੀ।
मर गया।
ਇਹ ਤੁਹਾਡਾ ਗੋਦਾਮ?
हाँ जी हाँ जी।
ਕਦੋਂ ਪਤਾ ਲੱਗਿਆ ਇਹ ਅੱਗ ਬਾਰੇ ਤੁਹਾਨੂੰ?
साढ़े चार बजे मैंने पता लगा, फोन आया था,
हाँ, कि क्या इसमें रखा क्या हुआ था?
बारदाने खाली बारदाने का बीस बीस बाईस लाख का नुकसान है।
कितना को नुकसान हुआ ये? अच्छा, नया था या पुराना था बारदाना?
नामा पुराना सारे था सही है,
अच्छा, कोई कारण पता लगा आग लगने का?
कोई कारण नहीं।
ਇਹ ਗੋਦਾਮ ਤੁਹਾਡਾ ਹੀ?
ਨਹੀਂ, ਇਹ ਆਪਣੇ ਪੜੋਸੀ ਹੈਗੇ ਸੀ, ਉਹਨਾਂ ਦਾ ਹੀ ਸੀ।
ਠੀਕ ਹੈ ਜੀ। ਕੋਈ ਪਤਾ ਲੱਗਿਆ ਅੱਗ ਵਗੈਰਾ ਕ- ਕਿਵੇਂ ਲੱਗੀ ਸੀ?
ਨਹੀਂ, ਕੋਈ ਪਤਾ ਨਹੀਂ ਲੱਗਿਆ ਹਲੇ ਤੱਕ ਜੀ।
ਠੀਕ ਹੈ। ਕਿੰਨੀ ਦੇਰ ਦੀ ਲੱਗੀ ਹੋਈ ਅੱਗ ਇਹ?
ਇਹ ਕੋਈ ਆਈਡੀਆ, ਅਸੀਂ ਸਾਢੇ ਚਾਰ ਵਜੇ ਆ ਕੇ ਸਾਂਭਿਆ ਸਵੇਰੇ ਜੀ।
ਠੀਕ ਹੈ,
ਉਦੋਂ ਬਹੁਤ ਭਾਂਬੜ ਜਿਹਾ ਮੱਚਿਆ ਹੋਇਆ ਸੀ ਉੱਥੇ, ਬੜਾ ਬੁਰਾ ਹਾਲ ਸੀ, ਸਾਰਾ ਕੁਛ ਹੀ ਜਲ ਕੇ ਰਾਖ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਤੁਸੀਂ ਵੇਖ ਹੀ ਸਕਦੇ ਹੋ।
ਅੱਛਾ ਜੀ,
ਤੇ ਉਹ ਆਏਗੀ ਤੇ ਇਹਦਾ ਜਿਹੜਾ ਜਲਦਾ ਪਿਆ ਅੱਗੇ ਬਲਦਾ ਪਿਆ ਮਾਲ ਮਟੀਰੀਅਲ ਬਾਹਰ ਕੱਢਿਆ ਜਾਏਗਾ ਜੀ।
ਠੀਕ ਹੈ ਜੀ।
ਹਾਂਜੀ
ਉਵੇਂ ਮਤਲਬ ਅੱਗੇ ਨਹੀਂ ਜਾ ਜਾ ਜਾ।
ਹਾਂਜੀ, ਅੱਗੇ ਨਹੀਂ ਜਾਇਆ ਜਾਣਾ।